ਚੜ੍ਹ ਜਾਂਦਾ ਕਿ ਮੈਂ ਕੰਮ ਇਕੱਲੇ ਨੇ ਕਰਨਾ। ਮੈਂ ਬਹੁਤ ਘੱਟ ਕਿਸੇ ਦੀ ਸਹਾਇਤਾ ਲੈਂਦਾ ਸੀ। ਮੀਟਿੰਗ ਕੋਈ ਇਲੈਕਸ਼ਨ ਹੈ ਜਾਂ ਕੋਈ ਹੋਰ ਹੈ, ਮੈਂ ਸਭ ਤੋਂ ਪਹਿਲਾਂ ਅੱਗੇ ਜਾ ਕੇ ਬੈਠਦਾ ਤੇ ਮੈਂ ਸਭ ਤੋਂ ਪਹਿਲਾਂ ਆਪਦਾ ਕੰਮ ਕਰਦਾ। ਇਸ ਤਹਿਤ ਦੇ ਵਿੱਚ ਮੇਰੀ ਮਰਦਮਸ਼ੁਮਾਰੀ ਦੇ ਵਿੱਚ ਉੱਨੀ ਸੌ ਇਕਿਆਸੀ ਦੇ ਵਿੱਚ ਡਿਊਟੀ ਲੱਗੀ ਤੇ ਮੈਂ ਆਪਣੇ ਸੰਗਤ ਬਲਾਕ ਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਕੰਮ ਨਿਬੇੜ ਕੇ ਦਿੱਤਾ, ਜਿਸ ਕਰਕੇ ਇਸ ਕੰਮ ਦੇ ਬਦਲੇ ਮੈਨੂੰ ਹਿੰਦੁਸਤਾਨ ਦੀ ਸਰਕਾਰ ਨੇ, ਰਾਸ਼ਟਰਪਤੀ ਨੇ ਮੈਨੂੰ ਰਾਸ਼ਟਰਪਤੀ ਅਵਾਰਡ ਦਿੱਤਾ ਹੋਇਆ ਹੈ ਤੇ ਮੈਂ ਇਸ ਦਾ ਵੀ ਹੱਕਦਾਰ। ਤਿੰਨ ਚਾਰ ਡੀਸੀ ਸਾਹਿਬ ਦੇ ਮੇਰੇ ਕੋਲ ਤਾਮਲ ਪੱਤਰ ਵੀ ਹੈ। ਮੈਂ ਕਿਸੇ ਵੀ ਮਹਿਕਮੇ ਦੇ ਵਿੱਚ ਮੈਨੂੰ ਲਾਇਆ ਜਾਂਦਾ ਡੈਪੂਟੇਸ਼ਨ ਤੇ, ਬੜੀ ਚੰਗੀ ਲਗਨ ਦੇ ਨਾਲ ਕੰਮ ਕਰਦਾ ਰਿਹਾ ਹਾਂ ਤੇ ਮੇਰੇ ਦਿਲ ਦੇ ਵਿੱਚ ਅਜੇ ਵੀ ਹੌਸਲਾ ਹੈ ਵੀ ਜੇਕਰ ਮੈਨੂੰ ਕੋਈ ਕੰਮ ਅਜੇ ਵੀ ਮਿਲ ਜਾਵੇ ਤਾਂ ਮੈਨੂੰ ਕੰਮ ਤੋਂ ਕੋਈ ਵੀ ਕਿਸੇ ਕਿਸਮ ਦੀ ਕੋਈ ਥਕਾਵਟ ਨਹੀਂ ਹੈ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਜ਼ਿੰਦਗੀ ਦੇ ਵਿੱਚ ਰੁਝੇਵਾਂ ਰੱਖੋ। ਰਿਟਾਇਰਮੈਂਟ ਤੋਂ ਬਾਅਦ ਕੋਈ ਨਾ ਕੋਈ ਸਾਡਾ ਰੁਝੇਵਾਂ ਹੋਣਾ ਬੜਾ ਜ਼ਰੂਰੀ ਹੈ। ਸਾਡਾ ਵਿਹਲਾ ਟਾਈਮ ਨਿਕਲਦਾ ਨਹੀਂ। ਮੇਰਾ ਅਜੇ ਵੀ ਮੈਨੂੰ ਐਤਵਾਰ ਦਾ ਦਿਨ ਜਾਂ ਵਿਹਲਾ ਟਾਈਮ ਕਦੇ ਵੀ ਮੇਰਾ ਨਿਕਲਣਾ ਬਹੁਤ ਔਖਾ ਹੁੰਦਾ। ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਮੇਰੇ ਸੰਗਤ ਬਲਾਕ ਦੇ ਵਿੱਚ ਸਭ ਤੋਂ ਵੱਧ ਜਦੋਂ ਮੈਂ ਲੱਗਿਆ ਸੀ, ਸਭ ਤੋਂ ਛੋਟਾ ਅਧਿਆਪਕ ਸਾਂ ਤੇ ਮੇਰਾ ਰਿਕਾਰਡ ਹੈ ਅਜੇ ਤੱਕ ਵੀ, ਤੇ ਸਭ ਤੋਂ ਵੱਧ ਮੇਰੀ ਸੰਗਤ ਬਲਾਕ ਦੇ ਵਿੱਚ ਸਰਵਿਸ ਮੇਰੀ ਹੀ ਹੈ। ਇਸ ਤੋਂ ਵੱਧ ਅਜੇ ਤੱਕ ਕੋਈ ਸਰਵਿਸ ਨਹੀਂ ਹੋ ਸਕਦੀ। ਸਾਡੇ ਸ਼ਰਮਾ ਜੀ, ਰੂਪਚੰਦ ਸ਼ਰਮਾ ਜੀ ਉਸ ਵੇਲੇ ਸੁਪਰਡੈਂਟ ਹੈ, ਇਹ ਗਵਾਹ ਹੈ, ਮੌਕੇ 'ਤੇ ਬੈਠੇ ਹੈ। ਉਸ ਵੇਲੇ ਤੱਕ ਤੋਂ ਲਾ ਕੇ ਹੁਣ ਤੱਕ ਮੈਂ ਅਜੇ ਤੱਕ ਵੀ ਇਹਦੇ ਨਾਲ ਕੇ ਕੰਮ ਕਰਨ ਨੂੰ ਤਿਆਰ। ਮੇਰੀ ਸਿਹਤ ਅਲਾਓ ਕਰੇ ਤਾਂ ਮੈਂ ਅਜੇ ਵੀ ਰਾਤ ਦੇ ਇੱਕ ਵਜੇ ਕੋਈ ਮੈਨੂੰ ਕਾਲ ਕਰੇ, ਮੈਂ ਉਸ ਵੇਲੇ ਬਿਨਾਂ ਚਾਹ ਪਾਣੀ ਪੀਤੇ ਵੀ ਆਉਣ ਨੂੰ ਤਿਆਰ ਹਾਂ। ਕੰਮ ਮੇਰੀ ਪੂਜਾ ਹੈ ਤੇ ਮੈਂ ਸਾਰੇ ਸਾਥੀਆਂ ਦੀ, ਆਪਣੀ ਮੈਂ ਆਪਦੇ ਵੀਰਾਂ ਦੀ ਇਹ ਆਸ ਕਰਦਾ ਪਰਮਾਤਮਾ ਅੱਗੇ ਕਿ ਆਏ ਮਹੀਨੇ ਆਪਾਂ ਇਕੱਠੇ ਹੋਈਏ, ਆਪਾਂ ਇੱਕ ਦੂਜੇ ਨੂੰ ਮਿਲ ਗਏ, ਦੁੱਖ ਸੁੱਖ ਦਾ ਸਾਂਝਾ ਲਈਏ ਤੇ ਤਾਂ ਕਿ ਸਾਨੂੰ ਖੁਸ਼ੀ ਹੋ ਜੇ ਕਿ ਸਾਡੇ ਵੱਡੇ ਵੀਰ, ਛੋਟੇ ਵੀਰ ਸਾਨੂੰ ਮਿਲ ਗਏ ਹੈ ਤੇ ਇਹਨਾਂ ਦੀ ਸੁੱਖ ਸ਼ਾਂਤੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਾਰਿਆਂ ਦੀ ਸਿਹਤ, ਸਾਰਿਆਂ ਦੀ ਕਾਮਯਾਬੀ ਇਸ ਦੇ ਵਿੱਚ ਬਣਾਈ ਰੱਖੇ। ਧੰਨਵਾਦ।